ਸੋਸ਼ਲ ਮੀਡੀਆ ਦੇ ਉੱਤੇ ਅੰਕਿਤ ਜੀ ਦਾ ਸਵਾਲ ਆਇਆ ਹੈਗਾ ਆ। ਅੰਕਿਤ ਜੀ ਇਹ ਜਾਨਣਾ ਚਾਹ ਰਹੇ ਹੈਗੇ ਆ ਕਿ ਕੀ ਅਗਰ ਉਹਨਾਂ ਦਾ ਬਿਜ਼ਨਸ ਰਜਿਸਟਰਡ ਨਹੀਂ ਹੈਗਾ ਤੇ ਵਿਜ਼ਿਟਿੰਗ ਕਾਰਡ ਜਾਂ ਲੈਟਰ ਹੈਡ ਦੇ ਉੱਤੇ ਵੀਜ਼ਾ ਅਪਲਾਈ ਕੀਤਾ ਜਾ ਸਕਦਾ ਹੈ? ਉਹ ਕਹਿ ਰਹੇ ਆ ਕਿ ਕਿਸੇ ਕੰਸਲਟੈਂਟ ਨੇ ਉਹਨਾਂ ਨੂੰ ਇਹ ਸਲਾਹ ਦਿੱਤੀ ਆ ਕਿ ਇਹ ਦੋ ਚੀਜ਼ਾਂ ਤੁਸੀਂ ਛਪਵਾ ਲਓ ਤੇ ਉਹਦੇ ਬੇਸਿਸ ਦੇ ਉੱਤੇ ਵਿਜ਼ਟਰ ਵੀਜ਼ਾ ਆਪਾਂ ਯੂਕੇ ਦਾ ਅਪਲਾਈ ਕਰ ਦਾਂਗੇ। ਤੋ ਅੰਕਿਤ ਜੀ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਇਹ ਸਲਾਹ ਦੇਣਾ ਚਾਹਾਂਗਾ ਕਿ ਜਿਹਦੇ ਤੋਂ ਵੀ ਤੁਸੀਂ ਵੀਜ਼ਾ ਆਪਣਾ ਅਪਲਾਈ ਕਰਾਉਣਾ ਹੈ, ਮੇਕ ਇਨਸ਼ੋਰ ਕਰ ਲੈਣਾ ਕਿ ਉਹ ਕੰਸਲਟੈਂਟ ਗਵਰਨਮੈਂਟ ਤੋਂ ਲਾਇਸੈਂਸ ਸ਼ੁਦਾ ਔਰ ਰਜਿਸਟਰਡ ਹੋਵੇ ਔਰ ਨੌਲੇਜੇਬਲ ਪਰਸਨ ਹੋਵੇ। ਜਿੱਥੇ ਤੱਕ ਕਿ ਤੁਹਾਡੇ ਸਵਾਲ ਦੇ ਜਵਾਬ ਦੀ ਗੱਲ, ਤੇ ਤੁਹਾਡਾ ਅਗਰ ਤੁਸੀਂ ਯੂਕੇ ਇਮੀਗ੍ਰੇਸ਼ਨ ਦੇ ਜਿਹੜੇ ਰੂਲਸ ਹੈਗਾ ਆ ਪਬਲਿਸ਼ ਕੀਤਾ ਹੋਇਆ ਆ ਯੂਕੇ ਇਮੀਗ੍ਰੇਸ਼ਨ ਨੇ, ਉਹਨਾਂ ਦੇ ਨਾਲ ਹੀ ਇੱਕ ਬੁੱਕ ਜੋ ਹੈਗਾ ਸਪੋਰਟਿੰਗ ਡਾਕੂਮੈਂਟ ਦੀ ਬੁੱਕ ਜਿਹੜੀ ਹੈ ਯੂਕੇ ਇਮੀਗ੍ਰੇਸ਼ਨ ਨੇ ਅ, ਜੋ ਹੈ ਪਬਲਿਸ਼ ਕੀਤੀ ਹੈਗੀ ਆ, Guide to Supporting Document for the Visitor Visa। ਔਰ ਮੈਨੂੰ ਲੱਗਦਾ ਹੈ ਕਿ ਜਿਹੜੇ ਕੰਸਲਟੈਂਟ ਨੇ ਉਹਨਾਂ ਨੇ ਸਲਾਹ ਦਿੱਤੀ ਆ, ਉਹਨਾਂ ਨੇ ਇਹ ਸ਼ਾਇਦ ਰੂਲਸ ਰੈਗੂਲੇਸ਼ਨ ਜਾਂ ਇਹ ਅਪੈਂਡਿਕਸ ਨਹੀਂ ਪੜਿਆ ਹੈਗਾ, ਕਿਉਂਕਿ ਪੁਆਇੰਟ ਨੰਬਰ ਨੌਂ ਦੇ ਵਿੱਚ ਬਿਲਕੁਲ ਕਲੀਅਰ ਲਿਖਿਆ ਹੈਗਾ ਆ, "Document you should not use as evidence"। ਕਿਹੜੇ ਡਾਕੂਮੈਂਟ ਜਿਹੜੇ ਕਿ ਯੂਕੇ ਵਿਜ਼ਟਰ ਵੀਜ਼ੇ ਵਾਸਤੇ ਐਵੀਡੈਂਸ ਦੇ ਤੌਰ ਤੇ ਨਹੀਂ ਦੇਣੇ ਚਾਹੀਦੇ ਜਾਂ ਉਹਨਾਂ ਦੀ ਕੋਈ ਇੰਪੋਰਟੈਂਸ ਨਹੀਂ ਰਹੇਗੀ, ਤੇ ਉਹਨਾਂ ਦੇ ਵਿੱਚੋਂ one of the document mentioned is business card। So business card, visiting card ਜਾਂ letter head as per immigration law ਜਾਂ ਐਜ਼ ਪਰ ਦਿਸ ਬੁੱਕ ਉਹਦੀ ਕੋਈ ਰੈਲੇਵੈਂਸੀ ਨਹੀਂ ਹੈ, ਕੋਈ ਇੰਪੋਰਟੈਂਸ ਨਹੀਂ ਹੈ। ਸੋ ਉਮੀਦ ਕਰਦਾ ਹਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਾਕੀਆਂ ਵਾਸਤੇ ਵੀ ਨੌਲੇਜੇਬਲ ਹੋ ਸਕੇ। ਸਤਿ ਸ਼੍ਰੀ ਅਕਾਲ ਦੋਸਤੋ।